ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਤੁਸੀਂ? I hope ਤੁਸੀਂ ਸਾਰੇ ਠੀਕ ਹੋਵੋਗੇ। ਤੁਹਾਨੂੰ ਗੁਰੂ ਰਾਮਦਾਸ ਮਿਹਰ ਭਰਿਆ ਹੱਥ ਰੱਖਣ ਸਾਰਿਆਂ ਤੇ। ਤੇ ਲਓ ਜੀ, ਅੱਜ ਆਪਾਂ ਬਣਾਉਂਦੇ ਲੱਸੀ ਵਾਲਾ ਨਮਕ ਘਰ ਵਿੱਚ ਹੀ, ਜਿਹਦੇ ਵਿੱਚ ਆਪਾਂ ਨੇ ਜੀਰਾ ਲੈ ਲਿਆ ਸੀ, ਕਾਲੀਆਂ ਮਿਰਚਾਂ ਲੈ ਲਈਆਂ ਸੀ। ਅਗਰ ਤੁਸੀਂ ਜਵਾਇਨ ਪਾਉਣੀ ਹੋਵੇ ਤਾਂ ਪਾ ਸਕਦੇ ਆ, ਅਸੀਂ ਨਹੀਂ ਪਾਈ ਗੀ, ਠੀਕ ਹੈ। ਤੇ ਆਪਾਂ ਪਹਿਲਾਂ ਕਾਲੀਆਂ ਮਿਰਚਾਂ ਤੇ ਜੀਰੇ ਨੂੰ ਥੋੜਾ ਰੋਸਟਡ ਕਰ ਲਿਆ ਸੀਗਾ ਤੇ ਹੁਣ ਆਪਾਂ ਨੇ ਵਿੱਚ ਨਮਕ ਪਾਤਾ ਸੀਗਾ। ਆਪਾਂ ਘਰੇ ਹਰੇਕ ਚੀਜ਼ ਸ਼ੁੱਧ ਬਣਾ ਸਕਦੇ ਹਾਂ, ਹਨਾ। ਜਿਹੜੀ ਆਪਾਂ ਮਾਰਕੀਟ ਤੋਂ ਲੈਂਦੇ ਹਾਂ, ਆਪਾਂ ਨੂੰ ਨਹੀਂ ਪਤਾ ਉਹਦੇ ਵਿੱਚ ਕੀ ਮਿਕਸ ਕੀਤਾ ਹੁੰਦਾ, ਹਨਾ। ਤੇ ਇੱਧਰ ਦੇਖੋ ਤੁਸੀਂ, ਆਪਾਂ ਨੇ ਇਹਨੂੰ ਰੋਸਟਡ ਕਰ ਲਿਆ ਤੇ ਹੁਣ ਆਪਾਂ ਇਹਨੂੰ ਗ੍ਰਾਈਂਡ ਕਰ ਲਵਾਂਗੇ, ਠੀਕ ਹੈ, ਬਲੈਂਡਰ ਦੇ ਨਾਲ। ਤੇ ਬਹੁਤ ਵਧੀਆ ਬਣਦਾ, ਮੈਂ ਹਮੇਸ਼ਾ ਹੀ ਘਰੇ ਹੀ ਬਣਾਉਂਦੀ। ਦੇਖੋ ਤੁਸੀਂ ਕਿੰਨਾ ਸੋਹਣਾ ਬਣਿਆ, ਕਿੰਨਾ ਵਧੀਆ ਹੈਗਾ। ਤੇ ਕੋਸ਼ਿਸ਼ ਕਰਿਆ ਕਰੋ ਘਰੇ ਹੀ ਹਰੇਕ ਚੀਜ਼ ਬਣਾਉਣ ਦੀ।